ਹਰਜੋਤ ਸਿੰਘ ਚੀਮਾ ਇਸ ਸਮੇਂ ਰਾਮਗੜ੍ਹ ਸਰਦਾਰਾਂ ਪਿੰਡ ਦਾ।
ਸੁਪਨਾ ਸੀ ਵੀ ਅਸੀਂ ਯਾਰ ਇਹਨਾਂ ਨਾਲ ਹੱਥ ਵੀ ਮਿਲਾ ਲਾਂਗੇ। ਭਰਤੀ ਹੋਣ ਤੋਂ ਪਹਿਲਾਂ ਐਂ ਲੱਗਾ ਵੀ ਯਾਰ ਉੱਥੇ ਤਾਂ ਪਲੇਅਰ ਹੀ ਬਹੁਤ ਤਗੜੇ ਨੇ, ਸਾਡਾ ਵੀ ਕਿਤੇ ਨੰਬਰ ਲੱਗ।
ਤੇ ਹੁਣ ਅੱਜ ਅੱਜ ਅਸੀਂ ਕਹਿ ਦਈਏ ਵੀ ਫਲਾਨੀ ਚੀਜ਼ ਹੈ ਨਹੀਂ, ਕਿ ਨੂੰ ਸਾਡੇ ਕੋਲ ਚੀਜ਼ ਆ ਜਾਂਦੀ ਆ।
ਵੱਧ ਹੁੰਦੇ ਸੀ ਬੱਚੇ ਗਰਾਊਂਡ 'ਚ ਵੱਧ ਜਾਂਦੇ ਹੁੰਦੇ।
ਉੱਪਰ ਤੁਹਾਡਾ ਸਵਾਗਤ ਹੈ ਜੀ। ਆਪਣੇ ਪਿੰਡਾਂ ਦੇ ਸਫ਼ਰ ਦੀ ਲੜੀ ਦੇ ਤਹਿਤ ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ ਜੀ ਲੁਧਿਆਣਾ ਜ਼ਿਲ੍ਹੇ ਦੇ ਖੂਬਸੂਰਤ ਜਿਹੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਨਾਲ ਜੀ। ਆਓ ਜਾਣਦੇ ਹਾਂ ਜੀ, ਜੋ ਪਾਇਲ ਤਹਿਸੀਲ ਤੋਂ ਅਠਾਰਾਂ ਕਿਲੋਮੀਟਰ ਅਤੇ ਲੁਧਿਆਣਾ ਡਿਸਟ੍ਰਿਕਟ ਤੋਂ ਤਕਰੀਬਨ ਚਾਲੀ ਕਿਲੋਮੀਟਰ ਦੀ ਦੂਰੀ ਤੇ ਵਸੇ ਇਸ ਪਿੰਡ ਦੇ ਇਤਿਹਾਸ, ਪੇਂਡੂ ਜੀਵਨ ਦੇ ਬਾਰੇ ਦੇ ਵਿੱਚ ਜੀ ਅਤੇ ਪਿੰਡ ਅੰਦਰ ਹੋਈਆਂ ਮਹਾਨ ਸ਼ਖਸੀਅਤਾਂ ਦੇ ਬਾਰੇ ਮਿਲਾਉਂਦੇ ਹਾਂ ਜੀ ਤੁਹਾਨੂੰ। ਪਿੰਡ ਨੂੰ ਮਾਣ ਹੈਗਾ ਜਿਨ੍ਹਾਂ ਦੀ ਬਦੌਲਤ ਰਾਮਗੜ੍ਹ ਸਰਦਾਰਾਂ ਪਿੰਡ ਦਾ ਜੋ ਨਾਮ, ਪ੍ਰਾਚੀਨ ਨਾਮ ਪੀਰੂ ਵਾਲਾ ਸੀ ਜੀ, ਪਰ ਜਥੇਦਾਰ ਬਾਬਾ ਰਾਮ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਇਸ ਦਾ ਅਜੋਕਾ ਨਾਂ ਅੱਜ ਜੋ ਰਾਮਗੜ੍ਹ ਸਰਦਾਰਾਂ ਪਿਆ। ਜਾਣਦੇ ਹਾਂ ਉਸ ਇਤਿਹਾਸ ਦੇ ਬਾਰੇ ਜੀ। ਪਹਿਲਾਂ ਬਾਬਾ ਰਾਮ ਸਿੰਘ ਜੀ ਬਾਰੇ। ਬਾਬਾ ਰਾਮ ਸਿੰਘ ਜੀ ਦਾ ਪਹਿਲਾ ਨਾਮ ਸਾਰੰਗ ਸੀ ਅਤੇ ਉਹ ਚੀਮਾ ਗੋਤ ਨਾਲ ਸੰਬੰਧ ਰੱਖਦੇ ਸੀ। ਕਹਿੰਦੇ ਨੇ ਜੀ ਕਿ ਅਕਬਰ ਬਾਦਸ਼ਾਹ ਦੇ ਸਮੇਂ ਚੀਮਾ ਗੋਤ ਦੇ ਹੀ ਕਿਸੇ ਮੁੰਡੇ ਦਾ ਰਿਸ਼ਤਾ ਤੈਅ ਹੋਇਆ ਸੀਗਾ ਕਿਸੇ ਲੜਕੀ ਦੇ ਨਾਲ, ਪਰ ਅਕਬਰ ਬਾਦਸ਼ਾਹ ਨੇ ਉਸ ਮੁੰਡੇ ਦੀ ਮੰਗੇਤਰ ਦੀ ਭੈਣ ਦੇ ਨਾਲ ਸ਼ਾਦੀ ਕਰ ਲਈ ਸੀ, ਜਿਸ ਤੋਂ ਦੁਖੀ ਹੋ ਕੇ ਚੀਮੇ ਗੋਤ ਵਾਲਿਆਂ ਨੇ ਇਹ ਰਿਸ਼ਤਾ ਤੋੜ ਦਿੱਤਾ ਸੀ ਕਿ ਅਸੀਂ ਅਕਬਰ ਨਾਲ ਕੋਈ ਰਿਸ਼ਤੇਦਾਰੀ ਨਹੀਂ ਰੱਖਣੀ ਚਾਹੁੰਦੇ, ਆਪਣੇ ਧਰਮ ਨੂੰ ਪਰਿਵਰਤਨ ਨਹੀਂ ਕਰਨਾ ਚਾਹੁੰਦੇ। ਅਕਬਰ ਦੇ ਸਮਝਾਉਣ ਤੇ ਵੀ ਚੀਮਾ ਗੋਤ ਵਾਲੇ ਜੱਟਾਂ ਨੇ ਇਹ ਵਿਚਾਰ ਕੀਤੀ ਕਿ ਸਾਨੂੰ ਜ਼ਮੀਨਾਂ ਛੱਡਣੀਆਂ ਮਨਜ਼ੂਰ ਹਨ, ਪਰ ਜਿਸ ਘਰੇ ਅਕਬਰ ਵਿਆਹਿਆ ਹੈਗਾ ਅਸੀਂ ਉਸ ਘਰੇ ਰਿਸ਼ਤੇਦਾਰੀ ਨਹੀਂ ਪਾਉਣੀ। ਪਰ ਚੀਮਾ ਗੋਤ ਦੇ ਵਿੱਚੋਂ ਹੀ ਕਿਸੇ ਮੌਕਾ ਪ੍ਰਸਤ ਅਤੇ ਲਾਲਚੀ ਮੁੰਡੇ ਨੇ ਆਪਣੀ ਕੌਮ ਦੇ ਇਸ ਫੈਸਲੇ ਨੂੰ ਨਕਾਰਦਿਆਂ ਹੋਇਆਂ ਉਸੇ ਕੁੜੀ ਨਾਲ ਸ਼ਾਦੀ ਕਰ ਲਈ, ਮਤਲਬ ਅਕਬਰ ਦਾ ਸਾਢੂ ਬਣ ਗਿਆ। ਅਕਬਰ ਨੇ ਬਾਕੀ ਸਾਰੇ ਚੀਮਾ ਗੋਤ ਵਾਲਿਆਂ ਦੀਆਂ ਜ਼ਮੀਨਾਂ ਅਤੇ ਘਰ ਕੁਰਕ ਕਰਕੇ ਉਸ ਕਮੀਨੇ ਮੁੰਡੇ ਨੂੰ ਦੇ ਦਿੱਤੀਆਂ। ਸੋ ਇੱਥੋਂ ਚੀਮੇ ਦੋ ਗੁੱਟਾਂ ਵਿੱਚ ਵੰਡੇ ਗਏ। ਜਿਨ੍ਹਾਂ ਰਿਸ਼ਤਾ ਛੱਡਿਆ ਸੀ ਉਹ ਕੌੜੇ ਚੀਮੇ ਅਤੇ ਜਿਨ੍ਹਾਂ ਰਿਸ਼ਤਾ ਲਿਆ ਸੀ ਉਹ ਮਿੱਠੇ ਚੀਮੇ ਦੇ ਨਾਂ ਨਾਲ ਜਾਣੇ ਜਾਣ ਲੱਗੇ। ਕੌੜੇ ਚੀਮੇ ਜਿਨ੍ਹਾਂ ਦੀਆਂ ਜ਼ਮੀਨਾਂ ਅਤੇ ਘਰ ਖੁੱਸ ਗਏ ਸਨ, ਦੋ ਸੌ ਸਾਲ ਟੱਪਰੀ ਵਾਸਾਂ ਵਾਂਗੂ ਇੱਧਰ ਉੱਧਰ ਦੇ ਪਿੰਡਾਂ ਵਿੱਚ ਵਿਖਰ ਕੇ ਆਪਣਾ ਜੀਵਨ ਨਿਰਵਾਹ ਕਰਨ ਲੱਗੇ ਜੀ। ਕੁਝ ਪਰਿਵਾਰ ਬਾਬਾ ਸਾਰੰਗ ਜੀ ਦੀ ਅਗਵਾਈ ਵਿੱਚ ਇਸੇ ਪਿੰਡ ਵਿੱਚ ਆ ਕੇ ਆਪਣਾ ਜੀਵਨ ਬਤੀਤ ਕਰਨ ਲੱਗੇ।
ਕਹਿੰਦੇ ਇੱਕ ਦਿਨ ਕਿਸੇ ਮੁਹੰਮਦ ਨੇ ਬੋਲੀ ਮਾਰੀ ਕਿ ਜੇਕਰ ਉਸ ਸਮੇਂ ਤੁਸੀਂ ਸਾਡੇ ਧਰਮ ਵਿੱਚ ਆ ਕੇ ਅਕਬਰ ਨਾਲ ਰਿਸ਼ਤੇਦਾਰੀ ਪਾ ਲਈ ਹੁੰਦੀ ਤਾਂ ਅੱਜ ਸਾਡੇ ਹੁੱਕਿਆਂ ਵਿੱਚ ਤੁਸੀਂ ਅੱਗ ਨਾ ਧਰ ਰਹੇ ਹੁੰਦੇ, ਭਾਵ ਦਿਹਾੜੀਆਂ ਨਾ ਕਰ ਰਹੇ ਫਿਰਦੇ। ਇਹ ਬੋਲੀ ਨੇ ਕੌੜੇ ਚੀਮਿਆਂ ਨੂੰ ਬਹੁਤ ਦੁਖੀ ਕੀਤਾ, ਇੱਕ ਤਰ੍ਹਾਂ ਗੋਲੀ ਮਾਰਨ ਦਾ ਕੰਮ ਕੀਤਾ। ਫਿਰ ਕੀ ਸੀ, ਬਾਬਾ ਸਾਰੰਗ ਜੀ ਆਪਣੇ ਸਾਥੀਆਂ ਸਮੇਤ ਪਿੰਡ ਸਿਆੜ ਆ ਕੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਅਤੇ ਲਏ ਹੁਕਮਨਾਮੇ ਅਨੁਸਾਰ ਆਪਣਾ ਨਾਮ ਬਦਲ ਕੇ ਰਾਮ ਸਿੰਘ ਰੱਖ ਲਿਆ। ਫਿਰ ਪਿੰਡ ਸਿਆੜ, ਜਿੱਥੇ ਸਿੱਖੀ ਪ੍ਰਚਾਰ ਚੱਲ ਰਿਹਾ ਸੀ ਅਤੇ ਪਿੰਡਾਂ ਨੂੰ ਮੁਗਲ ਚੌਧਰੀਆਂ ਦੇ ਕਬਜ਼ਿਆਂ ਤੋਂ ਆਜ਼ਾਦ ਕਰਾਉਣ ਲਈ ਵਿਚਾਰਾਂ ਚੱਲਦੀਆਂ ਸਨ, ਉਹਨਾਂ 'ਚ ਸ਼ਾਮਲ ਹੋਏ। ਸਿਆੜ ਤੋਂ ਜੰਗੀ ਟ੍ਰੇਨਿੰਗ ਲੈ ਕੇ ਜਥੇ ਦੇ ਨਾਲ ਅਗਵਾਈ ਕਰਦੇ ਹੋਏ ਪਿੰਡ ਨੂੰ ਮੁਗਲ ਚੌਧਰੀਆਂ ਤੋਂ ਆਜ਼ਾਦ ਕਰਾਉਣ ਲਈ ਆ ਰਹੇ ਸਨ, ਤਾਂ ਰਸਤੇ ਵਿੱਚ ਸਹਾਰਨ ਮਾਜਰਾ ਕੋਲ ਜੰਗਲ ਹੁੰਦਾ ਸੀ, ਇੱਥੇ ਮੁਗਲ ਦਲ ਨਾਲ ਉਹਨਾਂ ਦਾ ਮੁਕਾਬਲਾ ਹੋਇਆ। ਅਣਗਿਣਤ ਵੈਰੀ ਮਾਰਨ ਤੋਂ ਬਾਅਦ ਬਾਬਾ ਰਾਮ ਸਿੰਘ ਜੀ ਦਾ ਸ਼ੀਸ਼ ਧੜ ਨਾਲੋਂ ਵੱਖ ਹੋ ਗਿਆ। ਸੀਸ ਸਹਾਰਨ ਮਾਜਰੇ ਦੇ ਨੇੜੇ ਗਿਰ ਗਿਆ ਤੇ ਧੜ ਉੱਥੋਂ ਲੜਦੀ ਲੜਦੀ ਇਸੇ ਪਿੰਡ ਪੀਰੂਵਾਲਾ ਨਜ਼ਦੀਕ ਆ ਕੇ ਜੋਤੀ ਜੋਤ ਦੇ ਮਹਾਂਵਾਕ ਅਨੁਸਾਰ ਪਰਮਾਤਮਾ 'ਚ ਲੀਨ ਹੋ ਗਈ। ਇਹ ਵਾਕਿਆ ਸਤਾਰਾਂ ਸੌ ਸਤਾਹਠ ਈਸਵੀ ਦਾ ਜੀ। ਪਿੰਡ ਦੇ ਮੁਗਲ ਚੌਧਰੀਆਂ ਵਿੱਚ ਦਹਿਲ ਪੈ ਗਿਆ ਕਿ ਸਿੰਘ ਬਿਨ ਸਿਰਾਂ ਤੋਂ ਲੜਦੇ ਨੇ ਤੇ ਅਸੀਂ ਮੁਕਾਬਲਾ ਨਹੀਂ ਕਰ ਸਕਦੇ। ਪਿੰਡ ਪੀਰੂਵਾਲਾ ਤੇ ਸਿੰਘਾਂ ਦਾ ਕਬਜ਼ਾ ਹੋ ਗਿਆ। ਬਾਬਾ ਰਾਮ ਜੀ ਇਸ ਥਾਂ ਤੇ ਸ਼ਹੀਦ ਹੋਏ ਸਨ। ਇੱਥੇ ਗੁਰਦੁਆਰਾ ਬਾਬਾ ਸਿੱਧਸਰ ਸਾਹਿਬ ਮੌਜੂਦ ਨੇ। ਉਸ ਸਮੇਂ ਪਿੰਡ ਦਾ ਨਾਂ ਫਿਰ ਰੱਖ ਦਿੱਤਾ ਗਿਆ ਬਾਬਾ ਜੀ ਦੀ ਸ਼ਹੀਦੀ ਤੋਂ ਬਾਅਦ ਰਾਮਗੜ੍ਹ। ਸਿੰਘਾਂ ਜਿਨ੍ਹਾਂ ਸਰਦਾਰਾਂ ਦੇ ਕਾਰਨ ਪਿੰਡ ਆਜ਼ਾਦ ਹੋਇਆ ਸੀ, ਰਾਮਗੜ੍ਹ ਬਾਬਾ ਰਾਮ ਸਿੰਘ ਜੀ ਦੇ ਨਾਂ ਦੇ ਨਾਲ ਤੇ ਸਰਦਾਰਾਂ ਸਿੰਘਾਂ ਕਰਕੇ ਦੋਨੇ ਨਾਮਾਂ ਨੂੰ ਜੋੜ ਕੇ ਰਾਮਗੜ੍ਹ ਸਰਦਾਰਾਂ ਨਾਮ ਰੱਖ ਦਿੱਤਾ, ਜੋ ਅੱਜ ਵੀ ਪ੍ਰਚਲਿਤ ਹੈ। ਪਿੰਡ।